ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਜਰਸੀ ਬੱਸਾਂ ਦੀਆਂ ਬੱਸੀਆਂ ਜੀ ਤੇ ਬਾਕੀ ਅਮਰੀਕਨ। ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਕੀ ਰੇਟ ਰੂਟ ਆ, ਸਾਰਾ ਕੁਛ ਜਾਣਕਾਰੀ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਭਰਾ ਆਪਣਾ?
ਨਾਮ ਕਾਲਾ ਸਿੰਘ।
ਪਿੰਡ ਜੀ?
ਦੀਪਗੜ।
ਆਪਣਾ ਫੋਨ ਨੰਬਰ ਦੱਸ ਦਿਓ ਜੀ।
ਨੜਿਨਵੇਂ ਇੱਕ ਅਠਵੰਜਾ ਦਸ ਇੱਕ ਤਿਰਾਸੀ।
ਦੁਬਾਰਾ ਫਿਰ ਦੱਸ ਦਿਓ ਜੀ।
ਨੜਿਨਵੇਂ ਇੱਕ ਅਠਵੰਜਾ ਦਸ ਇੱਕ ਤਿਰਾਸੀ।
ਠੀਕ ਹੈ, ਜ਼ਿਲ੍ਹਾ ਕਿਹੜਾ ਲੱਗਦਾ ਜੀ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਹਾਂ, ਆਪਣੇ ਕੋਲੇ ਤਿੰਨ ਹੈਗੀਆਂ, ਤਿੰਨੇ ਗੱਭਣ ਹੈ।
ਕਿਹੜੀਆਂ ਕਿਹੜੀਆਂ ਨਗ ਵਿਕਾਊ ਆ ਵੀਰੇ ਆਪਣੇ? ਠੀਕ ਹੈ ਜੀ।
ਹਾਂ,
ਅਹ ਇਹਦਾ ਦੱਸੋ ਡਿਟੇਲ, ਕੀ ਹਿਸਾਬ ਕਿਤਾਬ ਆ?
ਇਹ ਹਫਤੇ ਦੀ ਕੱਚੀ ਹੈ, ਅੱਠ ਦਿਨ ਰਹਿੰਦੇ ਦੇ।
ਠੀਕ ਹੈ ਜੀ।
ਹਾਂ ਇਹ ਦੂਜੇ ਸੂਏ ਸੂੰਦੀ ਹੈ, ਅੱਠਾਂ ਦਿਨਾਂ ਦੀ ਕੱਚੀ ਹੈ, ਦੁੱਧ ਦੇ ਦੂ ਅਠਾਰਾਂ ਤੋਂ ਵੀਹ ਕਿਲੋ।
ਬਾਈ ਦੇਖ ਸਕਦੇ ਹੋ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਅਠਾਰਾਂ ਤੋਂ ਵੀਹ ਕਿਲੋ ਬਾਈ ਕਹਿੰਦਾ ਦੇ ਦੂਗਾ, ਅੱਠ ਦਸ ਲੈਂਦੀ ਆ।
ਹਾਂ ਹਾਂ ਹਾਂ
ਤੋਰ ਕੇ ਦਿਖਾਓ ਜੀ। ਬਾਈ ਦੇਖ ਸਕਦੇ ਹੋ ਪੂਰਾ ਤਰ੍ਹਾਂ ਜਰਸੀ ਆ ਜੀ। ਰਾਤ ਕੋ ਤੁਹਾਡੇ ਸਾਹਮਣੇ ਜੀ, ਦੇਖ ਸਕਦੇ ਹੋ। ਬਾਕੀ ਆਪਾਂ ਪੁੱਛਦੇ ਹਾਂ ਬਾਈ ਜੀ ਤੋਂ ਰੇਟ। ਭਾਈ ਜੀ ਮੋੜ ਲਿਓ ਜੀ। ਚੱਡਾ ਚੁੱਡਾ ਤੁਹਾਨੂੰ ਦਿੰਦੇ ਜੀ, ਥਾਂ ਤੁਹਾਨੂੰ ਵੀ ਤੁਹਾਡੇ ਸਾਹਮਣੇ ਜੀ। ਫੇਸ ਫੂਸ ਦੀ ਸੋਹਣੀ ਹੈ ਜੀ। ਬਾਕੀ ਆਪਾਂ ਪੁੱਛਦੇ ਬਾਈ ਜੀ ਨੂੰ ਰੇਟ। ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ।
ਇਹਦਾ ਬਾਹਠ ਹਜ਼ਾਰ ਮੁੱਲ ਬਾਈ।
ਠੀਕ ਹੈ ਬਾਈ, ਬਾਹਠ ਹਜ਼ਾਰ, ਕੋਈ ਮਾਣ ਤਾਣ ਹੋ ਜਾਊਗਾ ਜੀ?
ਹਾਂ, ਮਾਨਤਾਨ ਕਰਦੇ ਨੇ।
ਠੀਕ ਹੈ ਜੀ। ਹੁਣ ਅਗਲੀ ਦਿਖਾਓ ਜੀ। ਬਾਈ ਦੇਖੋ ਅਗਲੀ ਦਾ, ਇਹ ਵੀ ਵੀਰੇ ਜਰਸੀ ਆ ਇਹ ਬਲ ਠੀਕ ਹੈ, ਬਲੈਕ ਚ ਆ ਗਈ।
ਹਾਂ, ਇਹ ਵੀ ਜਰਸੀ ਹੈ ਜੀ, ਇਹ ਜਰਸੀ ਕ੍ਰਾਸ ਹੈ। ਹਾਂ,
ਹਾਂਜੀ ਬਾਈ, ਦੇਖ ਸਕਦੇ ਹੋ ਬਲੈਕ ਚ। ਮੋੜ ਲਿਓ ਵੀਰੇ। ਕਿੰਨੇ ਕੁ ਦਿਨ ਰਹਿੰਦੇ ਵੀਰੇ ਸੂਣ ਦੇ?
ਇਹ ਵੀ ਹਫਤਾ ਲੈ ਜੂਗੀ ਬਾਈ, ਇੱਕ ਹਫਤਾ ਬਾਕੀ ਹੈ ਜੀ।
ਠੀਕ ਹੈ ਜੀ। ਬਾਈ ਫੇਸ ਵੀ ਦੇਖ ਸਕਦੇ ਹੋ, ਹਫ਼ਤਾ ਕੁ ਬਾਈ ਕਹਿੰਦਾ ਬਾਕੀ ਆ ਜੀ। ਥਣ ਥੁਣ ਦਿਖਾ ਰਹੇ ਤੁਹਾਨੂੰ ਸਾਰੇ, ਚਾਰ ਥਣ ਜਮਾ ਓਕੇ ਆ ਜੀ। ਹੱਥ ਤੋਂ ਫਿਰੋ ਜੀ, ਠੰਡੀ ਸੀਲ ਆ ਜੀ, ਦੇਖੋ।
ਸੀਲ ਠੰਡੀ ਪੂਰੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ ਵੀ।
ਇਹਦਾ ਮੁੱਲ ਹੈਗਾ ਤਰਵੰਜਾ ਹਜ਼ਾਰ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਦੇਖ ਸਕਦੇ ਹੋ ਤਰਵੰਜਾ ਹਜ਼ਾਰ ਰੁਪਏ ਰੇਟ। ਠੀਕ ਹੈ ਭਰਾ, ਅਗਲੀ ਦਿਖਾਓ ਜੀ।
ਇਹ ਥੋੜੀ ਤੋੜਦੇ ਨੇ, ਖਿੱਚ ਕੇ ਲਈ ਆਪਾਂ ਭੱਜੂਗੀ ਭੈਣ ਖਿੱਚ ਕੇ।
ਠੀਕ ਹੈ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ
ਸੀਲ ਠੰਡੀ ਬੱਚੀ ਹੈ, ਪਹਿਲਾ ਸੂਆ ਸੂੰਦੀ ਹੈ ਇਹ।
ਠੀਕ ਹੈ ਜੀ।
ਇਹ ਬਾਰਾਂ ਤੇਰਾਂ ਦਾ ਰਹਿੰਦੀ ਹੈ।
ਠੀਕ ਹੈ ਜੀ, ਠੀਕ।
ਹਾਂ ਹਾਂ, ਬਾਰਾਂ ਤੇਰਾਂ ਦਾ ਰਹਿੰਦੀ ਜਦੋਂ।
ਬਾਰਾਂ ਤੇਰਾਂ ਦਿਨਾਂ ਦੀ ਵੀ ਮਾੜਾ ਫੇਰ ਦਿਖਾ ਦੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਊਂ ਵੀ ਡਰ ਜਾਂਦੀ ਆ।
ਹਾਂ, ਮੂੰਹ ਦੇਖਾ ਦੇ, ਕੋਈ ਗੱਲ ਨਹੀਂ। ਇਹ ਖਿੱਚ ਪਾਈ ਦੇ, ਖਿੱਚ ਕੇ ਪਾਈ ਦੀ।
ਠੀਕ ਹੈ ਜੀ, ਠੀਕ, ਕੋਈ ਗੱਲ ਨਹੀਂ। ਤੇ ਹਾਂਜੀ ਬਾਈ ਜੀ, ਰੇਟ ਰੂਟ ਦੱਸ ਦਿਓ ਜੀ ਇਹਦਾ।
ਇਹਦਾ ਮੁੱਲ ਬਿਆਲੀ ਹਜ਼ਾਰ।
ਇਹਦਾ ਬਿਆਲੀ ਹਜ਼ਾਰ ਹੈ।
ਹਾਂ, ਪਹਿਲੇ ਸੂਏ ਸੂੰਦੀ ਆ, ਬਾਰਾਂ ਦਾ ਰਹਿੰਦੀ ਹੈ ਜੀ।
ਇਹ ਪਹਿਲੇ ਸੂਈ ਸੂਣਾ ਜੀ ਨੇ? ਠੀਕ ਹੈ ਜੀ, ਠੀਕ। ਹਾਂਜੀ ਬਾਈ, ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਈ ਰੇਟ ਕੀ ਦੱਸਿਆ ਸੀ ਇਹਦਾ?
ਇਹਦਾ ਬਿਆਲੀ ਹਜ਼ਾਰ ਮੁੱਲ ਹੈ ਬਈ, ਬਾਰਾਂ ਦਿਨਾਂ ਦੀ ਕੱਚੀ ਹੈ ਬੱਚੀ, ਸੀਲ ਠੰਡੀ ਪੂਰੀ ਹੈ।
ਬਾਈ ਬਾਈ ਬਿਆਲੀ, ਦੇਖੋ ਜੀ, ਬਿਆਲੀ ਹਜ਼ਾਰ ਰੁਪਏ ਰੇਟ ਆ। ਬਾਈ ਕਹਿੰਦਾ ਮਾਣ ਤਾਣ ਇਹਦੇ ਚ ਵੀ ਹੋ ਜਾਊਗਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਬਾਈ ਦਾ ਪਿੰਡ, ਬਾਈ ਦਾ ਨਾਂ ਕਾਲਾ ਜੀ, ਪਿੰਡ ਤੁਹਾਨੂੰ ਦੱਸ ਦਿੱਤਾ ਦੀਪਗੜ੍ਹ, ਦੀਪਗੜ੍ਹ ਜੀ।
ਬਾਈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.